ਰਿਹਾ। Udham Singh ਨੇ ਜਵਾਨ ਹੋ ਕੇ ਵਰਲਡ ਵਾਰ ਵਨ ਵਿੱਚ ਬ੍ਰਿਟਿਸ਼ ਇੰਡੀਅਨ ਆਰਮੀ ਵੱਲੋਂ ਜੰਗ ਵੀ ਲੜੀ। ਜਿੱਥੇ ਭਾਰਤ ਵਾਸੀ ਆਪਣੀ ਪੂਰੀ ਦਲੇਰੀ ਨਾਲ ਵਰਲਡ ਵਾਰ ਵਨ ਵਿੱਚ ਬ੍ਰਿਟਿਸ਼ ਇੰਡੀਆ ਆਰਮੀ ਦੀ ਸੇਵਾ ਕਰ ਰਹੇ ਸੀ, ਉੱਥੇ ਹੀ ਬ੍ਰਿਟਿਸ਼ ਗਵਰਨਮੈਂਟ ਇੰਡੀਅਨਸ ਤੇ ਜ਼ੁਲਮ ਵੱਧ ਚੜ੍ਹ ਕੇ ਕਰ ਰਹੀ ਸੀ, ਜਿਵੇਂ ਕਿ ਰੌਲਟ ਐਕਟ। ਇਹ ਐਕਟ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਤੇ ਇਹਦਾ ਕਾਰਨ ਸੀ ਕਿ ਇਹ ਐਕਟ ਦੇ ਅਕੋਰਡਿੰਗ ਸਰਕਾਰ ਕਿਸੇ ਨੂੰ ਵੀ ਅਰੈਸਟ ਕਰ ਸਕਦੀ ਸੀ ਬਿਨਾਂ ਕਿਸੇ ਟਰਾਇਲ ਜਾਂ ਇਨਵੈਸਟੀਗੇਸ਼ਨ ਦੇ। ਹਰ ਜਗ੍ਹਾ ਲੋਕ ਇਹਦੇ ਖਿਲਾਫ ਆਵਾਜ਼ ਚੱਕ ਰਹੇ ਸੀ ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇਹੀ ਲਾਅ ਦੇ ਖਿਲਾਫ ਪ੍ਰੋਟੈਸਟ ਕਰਨ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਵਿੱਚ ਇਕੱਠੇ ਹੋਏ ਸੀ। ਤੇ ਉਸੇ ਹੀ ਦਿਨ ਵਿਸਾਖੀ ਸੀ, ਜਿਸ ਕਾਰਨ ਬਹੁਤ ਲੋਕ ਆਪਣੇ ਪਰਿਵਾਰ ਨਾਲ ਵਿਸਾਖੀ ਮਨਾਉਣ ਵੀ ਆਏ ਸੀ। ਬ੍ਰਿਗੇਡੀਅਰ ਜਨਰਲ ਰੈਜੀਡੈਂਟ ਡਾਇਰ ਨੇ ਉਸ ਟਾਈਮ ਅਨਲੌਫੁਲ ਅਸੈਂਬਲੀ ਤੇ ਰਿਸਟ੍ਰਿਕਸ਼ਨਸ ਲਾ ਰੱਖੀ ਸੀ। ਅਨਲੌਫੁਲ ਅਸੈਂਬਲੀ ਦਾ ਮਤਲਬ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਲੋਕ ਕਿਸੇ ਪ੍ਰੋਟੈਸਟ ਲਈ ਇਕੱਠੇ ਨਹੀਂ ਹੋ ਸਕਦੇ। ਜਦੋਂ ਜਨਰਲ ਡਾਇਰ ਨੂੰ ਲੋਕਾਂ ਦੇ ਇਕੱਠੇ ਹੋਣ ਦੀ ਖਬਰ ਮਿਲੀ ਤਾਂ ਡਾਇਰ ਨੇ ਇਸੇ ਚੀਜ਼ ਤੋਂ ਗੁੱਸੇ ਹੋ ਕੇ ਜਲਿਆਂ।